ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਹਰ ਗੁਣ ਅਕਥ ਸੁਨਥਈ, ਧਰਮ ਅਰਥ ਸਭ ਕਾਮ ਮੋਖ ਹੈ। ਜਨ ਪੀਛੈ ਲਗ ਫਿਰ ਥਈ ਰਹਾਉ। ਸੋ ਹਰ ਹਰ ਨਾਮ ਧਿਆਵੈ ਹਰ ਜਨ, ਜਿਸ ਬੜ ਭਾਗ ਮਥਈ। ਜਹ ਦਰਗਹਿ ਪ੍ਰਭ ਲੇਖਾ ਮੰਗੈ, ਤਹ ਛੂਟੈ ਨਾਮ ਧਿਆਏ ਥਈ। ਹਮਰੇ ਦੋਖ ਬਹੁ ਜਨਮ ਜਨਮ ਕੇ, ਦੁਖ ਹਉ ਮੈਂ ਮੈਲ ਲਗ ਥਈ। ਗੁਰ ਧਾਰ ਕਿਰਪਾ ਹਰ ਜਲ ਨਵਾਈ, ਸਭ ਕਿਲ ਵਿਖ ਪਾਪ ਗਥਈ। ਜਨ ਕੈ ਰਿਦ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜਥਈ। ਜਹ ਅੰਤੀ ਅਵਸਰ ਆਏ ਬਨਤ ਹੈ, ਤਹ ਰਾਖੈ ਨਾਮ ਸਾਥੀ। ਜਨ ਤੇਰਾ ਜਸ ਗਾਵਹਿ ਹਰ ਹਰ ਪ੍ਰਭ, ਹਰ ਜਪਿਓ ਜਗਨ ਥਈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਹਮ ਪਾਥਰ ਰਖ ਬੁੱਢ ਥਈ। ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾਂ ਕਾ ਕਹਿਆ ਇਕ ਤਿਲ ਨਹੀਂ ਮਾਨੈ ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਾਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੇ ਮੇਰਾ ਸੁਆਮੀ, ਤਾ ਕੋ ਸਮਤ ਦੇ ਪਹਿ ਕਾਨੈ। ਤਾਂ ਕੋ ਕੋਈ ਅਪਰ ਨਾ ਸਾਕੈ, ਜਾਂ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾਂ ਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮੰਗਉ ਤੁਝ ਪਾਸੋਂ ਹਰ ਦਾਨੈ। ਜਨ ਨਾਨਕ ਕੋ ਹਰ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਨੈ। ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵਹਿੰਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਬ ਗਲ ਲਾਵਹਿੰਗੇ ਰਹਾਉ। ਹਮ ਬਾਰਿਕ ਮੁਗਧ ਇਆਨ, ਪਿਤਾ ਸਮਝਾਵਹਿੰਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਭਾਵਹਿੰਗੇ। ਜੋ ਹਰ ਸੁਆਮੀ ਤੁਮ ਦੇਹੋ, ਸੋਈ ਹਮ ਪਾਵਹਿੰਗੇ। ਮੋਹਿ ਦੂਜੀ ਨਾਹੀ ਠੌਰ, ਜਿਸ ਪਹਿ ਹਮ ਜਾਵਹਿੰਗੇ। ਜੋ ਹਰ ਭਾਵਹਿ ਭਗਤ, ਤਿਨਾ ਹਰ ਭਾਵਹਿੰਗੇ। ਜੋਤੀ ਜੋਤ ਮਲਾਏ, ਜੋਤ ਰਲ ਜਾਵਹਿੰਗੇ। ਹਰਿ ਆਪੇ ਹੋਏ ਕਿਰਪਾਲ, ਆਪ ਲਿਵ ਲਾਵਹਿੰਗੇ। ਜਨ ਨਾਨਕ ਸਰਨ ਦਵਾਰ, ਹਰ ਲਾਜ ਰਖਾਵਹਿੰਗੇ ਛਕਾ ਇੱਕ। ਕਲਿਆਣ ਭੋਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਦੂਖ ਨਿਵਾਰਨ ਨਾਰਾਇਣੇ। ਸਗਲ ਭਗਤ ਜਾਚਹਿ ਸੁਖ ਸਾਗਰ, ਭਵ ਨਿਧ ਤਰਨ ਹਰ ਚਿੰਤਾ ਮਣੇ। ਰਹਾਉ। ਦੀਨ ਦਿਆਲ ਜਗਦੀਸ਼ ਦਮੋਦਰ, ਹਰਿ ਅੰਤਰ ਜਾਮੀ ਗੋਬਿੰਦੇ। ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ, ਗੁਰਮਤਿ ਮੁਰਾਰ ਹਰ ਮੁਕੰਦੇ। ਜਗਦੀਸ਼ਰ ਚਰਨ ਸਰਨ ਜੋ ਆਏ, ਤੇ ਜਨ ਭਵ ਨਿਧ ਪਾਰ ਪਰੇ। ਭਗਤ ਜਨਾ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਹਰ ਕਿਰਪਾ ਕਰੇ। ਰਾਗ ਕਲਿਆਣ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮਾਰੈ ਇਹ ਕਿਰਪਾ ਕੀਜੈ, ਅਲ ਮਕਰੰਦ ਚਰਨ ਕਮਲ ਸਿਉ, ਮਨ ਫੇਰ ਫੇਰ ਰੀਜੈ। ਰਹਾਉ। ਆਨ ਜਲਾ ਸਿਉ ਕਾਜ ਨ ਕਛੂਐ, ਹਰ ਬੂੰਦ ਚਾਤ੍ਰਿਕ ਕਉ ਦੀਜੈ। ਬਿਨ ਮਿਲਬੇ ਨਾਹੀ ਸੰਤੋਖਾ, ਪੇਖ ਦਰਸ਼ਨ ਨਾਨਕ ਜੀਜੈ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਬੇਧਾਈਐ। ਕਲਿਆਣ ਮਹੱਲਾ ਪੰਜਵਾਂ। ਮੇਰੇ ਲਾਲਣ ਕੀ ਸੋਭਾ, ਸਦ ਨਵਤਨ ਮਨ ਰੰਗੀ ਸੋਭਾ। ਰਹਾਉ। ਬ੍ਰਹਮ ਮਹੇਸ਼ ਸਿੱਧ ਮੁਨਿੰਦਰਾ, ਭਗਤ ਦਾਨ ਜਸ ਮੰਗੀ। ਜੋਗ ਗਿਆਨ ਧਿਆਨ ਸੇਖ ਨਾਗੈ, ਸਗਲ ਜਪਹਿ ਤਰੰਗੀ। ਕਹੋ ਨਾਨਕ ਸੰਤਨ ਬਲਿਹਾਰੈ, ਜੋ ਪ੍ਰਭ ਕੇ ਸਦ ਸੰਗੀ। ਕਲਿਆਣ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੈ ਮਾਨ ਹਰ ਹਰ ਮਾਨ, ਨੈਣ ਬੈਨ ਸਰਵਨ ਸੁਣੀਐ, ਅੰਗ ਅੰਗੇ ਸੁਖ ਪ੍ਰਾਨ। ਰਹਾਉ। ਏਤੇ ਉਤ ਦਹਿ ਦਿਸ ਰਵਿਓ, ਮੇਰ ਤਿਨਹਿ ਸਮਾਨ। ਜਤ ਕਤਾ ਤਤ ਪੇਖੀਐ, ਹਰ ਪੁਰਖ ਪਤ ਪ੍ਰਧਾਨ। ਸਾਧ ਸੰਗ ਭਰਮ ਭੈ ਮਿਟੇ, ਕਥੇ ਨਾਨਕ ਬ੍ਰਹਮ ਗਿਆਨ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਵੇਦ, ਕਥਤ ਸੁਨਤ ਮੁਨ ਜਨਾ, ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ, ਮਨ ਰਸਕ ਰਸਨ ਨਾਮ ਜਪਤ, ਤਹਿ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸ਼ਬਦ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ, ਨਾਨਕ ਕਛੂ ਦੁਖ ਨਾ ਡੰਡਲੀ। ਕਲਿਆਣ ਮਹੱਲਾ ਪੰਜਵਾਂ। ਕੌਣ ਬਿਦ ਤਾਂ ਕੀ ਕਹਾਂ ਕਰੂੰ, ਧਰਤ ਧਿਆਨ ਗਿਆਨ ਸ਼ਸਤਰ ਗਿਆ। ਅਜਰ ਪਦ ਕੈਸੇ ਜਰੋਂ ਰਹਾਉ। ਬਿਸ਼ਨ ਮਹੇਸ਼ ਸਿੱਧ ਮੁਨ ਇੰਦਰਾ, ਕੈ ਦਰ ਸਰਨ ਪਰਉ। ਕਾਹੂ ਪਹਿ ਰਾਜ ਕਾਹੂ ਪਹਿ ਸੁਰਗਾ, ਕੋਟ ਮਧੇ ਮੁਕਤ ਕਹੂੰ। ਕਹੋ ਨਾਨਕ ਨਾਮ ਰਸ ਪਾਈਐ, ਸਾਧੂ ਚਰਨ ਗਹੂੰ। ਕਲਿਆਣ ਮਹੱਲਾ ਪੰਜਵਾਂ। ਪ੍ਰਾਨ ਪਤ ਦਿਆਲ ਪੁਰਖ ਪ੍ਰਭ ਸਖੇ, ਗਰਭ ਜੋਨ ਕਲ ਕਾਲ ਜਾਲ। ਦੁਖ ਬਨਾਸਨ ਹਰ ਰਖੇ ਰਹਾਉ। ਨਾਮ ਧਾਰੀ ਸਰਨ ਤੇਰੀ, ਪ੍ਰਭ ਦਇਆਲ ਟੇਕ ਮੇਰੀ। ਨਾਥ ਦੀਨ ਆਸਵੰਤ, ਨਾਮ ਸੁਆਮੀ ਮਨਹਿ ਮੰਤ। ਤੁਝ ਬਿਨਾ ਪ੍ਰਭ ਕਿਛੂ ਨਾ ਜਾਣੂ, ਸਰਬ ਜੁਗ ਮਹਿ ਤੁਮ ਪਛਾਨੂ। ਹਰ ਮਨ ਬਸੇ ਨਿਸਬਾਸਰੋ, ਗੋਬਿੰਦ ਨਾਨਕ ਆਸਰੋ। ਕਲਿਆਣ ਮਹੱਲਾ ਪੰਜਵਾਂ। ਮਨ ਤਨ ਜਾਪੀਐ ਭਗਵਾਨ, ਗੁਰ ਪੂਰੇ ਸੋ ਪ੍ਰਸੰਨ ਭਏ। ਸਦਾ ਸੂਖ ਕਲਿਆਣ ਰਹਾਉ। ਸਰਬ ਕਾਰਜ ਸਿੱਧ ਭਏ, ਗਾਏ ਗੁਣ ਗੋਪਾਲ। ਮਿਲ ਸਾਧ ਸੰਗਤ ਪ੍ਰਭੂ ਸਿਮਰੇ, ਨਾਠਿਆ ਦੁਖ ਕਾਲ। ਕਰ ਕਿਰਪਾ ਪ੍ਰਭ ਮੇਰਿਆ, ਕਰੂੰ ਦਿਨ ਰੈਨ ਸੇਵ। ਨਾਨਕ ਦਾਸ ਸਰਨਾਗਤੀ, ਹਰ ਪੁਰਖ ਪੂਰਨ ਦੇਵ। ਕਲਿਆਣ ਮਹੱਲਾ ਪੰਜਵਾਂ। ਪ੍ਰਭ ਮੇਰਾ ਅੰਤਰ ਜਾਮੀ ਜਾਣ, ਕਰ ਕਿਰਪਾ ਪੂਰਨ ਪਰਮੇਸ਼ਰ। ਨਿਹਚਲ ਸੱਚ ਸ਼ਬਦ ਨੀਸ਼ਾਨ ਰਹਾਉ। ਹਰ ਬਿਨ ਆਨ ਨਾ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਤਾਣ। ਸਰਬ ਘਟਾਂ ਕੇ ਦਾਤੇ ਸੁਆਮੀ, ਦੇਹੇ ਸੋ ਪਹਿਰਨ ਖਾਨ। ਸੁਰਤ ਮਤ ਚਤੁਰਾਈ ਸੋਭਾ, ਰੂਪ ਰੰਗ ਧਨ ਮਾਨ। ਸਰਬ ਸੂਖ ਆਨੰਦ ਨਾਨਕ, ਜਪ ਰਾਮ ਨਾਮ ਕਲਿਆਣ। ਕਲਿਆਣ ਮਹੱਲਾ ਪੰਜਵਾਂ। ਹਰ ਚਰਨ ਸਰਨ ਕਲਿਆਣ ਕਰਨ, ਪ੍ਰਭ ਨਾਮ ਪਤਿਤ ਪਾਵਨੋ ਰਹਾਉ। ਸਾਧ ਸੰਗ ਜਪਨ ਸੰਗ, ਜਮ ਕਾਲ ਤਿਸ ਨਾ ਖਾਮਨੋ। ਮੁਕਤ ਜੁਗਤ ਅਨਕ ਸੂਖ, ਹਰ ਭਗਤ ਲਵੈ ਨਾ ਲਾਮਨੋ। ਪ੍ਰਭ ਦਰਸ ਲੁਬਧ ਦਾਸ ਨਾਨਕ, ਬਹੁੜ ਜੋਨ ਨਾ ਧਾਮਨੋ। ਕਲਿਆਣ ਮਹੱਲਾ ਚੌਥਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਾ ਰਾਮ ਰਾਮੋ ਸੁਨ ਮਨ ਭੀਜੈ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ। ਗੁਰਮਤਿ ਸਹਜੇ ਪੀਜੈ ਰਹਾਉ। ਕਾਸ਼ਟ ਮਹਿ ਜਿਉ ਹੈ ਬੈਸੰਤਰ, ਮਤ ਸੰਜਮ ਕਾਢ ਕਢੀਜੈ। ਰਾਮ ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕਾਢ ਲੀਜੈ। ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੁਈਜੈ। ਕਿਰਪਾ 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 ਕਰ ਪਿਆਰੇ, ਗੁਰ ਸ਼ਬਦੀ ਹਰ ਰਸ ਪੀਜੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਸਤਿਗੁਰ ਅਗਮ ਅਗਮ ਹੈ ਠਾਕੁਰ, ਭਰ ਸਾਗਰ ਭਗਤ ਕਰੀਜੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰਿੰਗ, ਇਕ ਬੂੰਦ ਨਾਮ ਮੁਖ ਦੀਜੈ। ਲਾਲਨ ਲਾਲ ਲਾਲ ਹੈ ਰੰਗਨ, ਮਨ ਰੰਗਨ ਕਉ ਗੁਰ ਦੀਜੈ। ਰਾਮ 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 ਰੰਗ ਰਾਤੇ, ਰਸ ਰਸਕ ਗਟਕ ਨਿਤ ਪੀਜੈ। ਵਸੁਧਾ ਸਪਤ ਦੀਪ ਹੈ ਸਾਗਰ, ਕੱਢ ਕੰਚਨ ਕਾਢ ਧਰੀਜੈ। ਮੇਰੇ ਠਾਕੁਰ ਕੇ ਜਨ ਇਨਹੁ ਨਾ ਬਾਂਛਹਿ, ਹਰ ਮੰਗਹਿ ਹਰ ਰਸ ਦੀਜੈ। ਸਾਕਤ ਨਰ ਪ੍ਰਾਣੀ ਸਦ ਭੂਖੇ, ਨਿਤ ਭੂਖਨ ਭੂਖ ਕਰੀਜੈ। ਧਾਵਤ ਧਾਏ ਧਾਵਹਿ ਪ੍ਰੀਤ ਮਾਇਆ, ਲੱਖ ਕੋਸਨ ਕੋ ਬਿਥ ਦੀਜੈ। ਹਰ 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 ਜਨ ਊਤਮ, ਕਿਆ ਉਪਮਾ ਤਿਨ ਦੀਜੈ। RAM ਨਾਮ ਤੁਲ ਔਰ ਨਾ ਉਪਮਾ, ਜਨ ਨਾਨਕ ਕਿਰਪਾ ਕਰੀਜੈ। ਕਲਿਆਣ ਮਹੱਲਾ ਚੌਥਾ। RAM ਗੁਰ ਪਾਰਸ ਪਰਸ ਕਰੀਜੈ। ਹਮ ਨਿਰਗੁਣੀ ਮਨੂਰ ਅਤ ਫੀਕੇ, ਮਿਲ ਸਤਿਗੁਰ ਪਾਰਸ ਕੀਜੈ। ਰਹਾਉ। ਸੁਰਗ ਮੁਕਤ ਬੈਕੁੰਠ ਸਭ ਬਾਂਛਹਿ, ਨਿਤ ਆਸਾ ਆਸ ਕਰੀਜੈ। ਹਰ ਦਰਸ਼ਨ ਕੇ ਜਨ ਮੁਕਤ ਨਾ ਮੰਗਹਿ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ। ਮਾਇਆ ਮੋਹ ਸਬਲ ਹੈ ਭਾਰੀ, ਮੋਹ ਕਾਲਖ ਦਾਗ ਲਗੀਜੈ। ਮੇਰੇ ਠਾਕੁਰ ਕੇ ਜਨ ਅਲਿਪਤ ਹੈ ਮੁਕਤੇ, ਜਿਉ ਮੁਰਗਾਈ ਪੰਕ ਨਾ ਭੀਜੈ। ਚੰਦਨ ਵਾਸ ਭੁਯੰਗਮ ਵੇੜੀ, ਕਿਵ ਮਿਲੀਐ ਚੰਦਨ ਲੀਜੈ। ਕਾਢ ਖੜਗ ਗੁਰ ਗਿਆਨ ਕਰਾਰਾ, ਬਿਖ ਛੇਦ ਛੇਦ ਰਸ ਪੀਜੈ। ਆਨ ਆਨ ਸਮਦਾ ਬਹੁ ਕੀਨੀ, ਪਲ ਬੈਸੰਤਰ ਭਸਮ ਕਰੀਜੈ। ਮਹਾ ਉਗਰ ਪਾਪ ਸਾਕਤ ਨਰ ਕੀਨੇ, ਮਿਲ ਸਾਧੂ ਲੂਕੀ ਦੀਜੈ। ਸਾਧੂ ਸਾਧ ਸਾਧ ਜਨ ਨੀਕੇ, ਜਿਨ ਅੰਤਰ ਨਾਮ ਧਰੀਜੈ। ਪਰਸਨ ਪਰਸ ਭਏ ਸਾਧੂ ਜਨ, ਜਨ ਹਰ ਭਗਵਾਨ ਦਿਖੀਜੈ। ਸਾਕਤ ਸੂਤ ਬਹੁ ਗੁਰ ਜੀ ਭਰਿਆ, ਕਿਉ ਕਰ ਤਾਨ ਤਨੀਜੈ। ਤੰਤ ਸੂਤ ਕਿਸ ਨਿਕਸੈ ਨਾਹੀ, ਸਾਕਤ ਸੰਗ ਨਾ ਕੀਜੈ।
ਸਤਿਗੁਰ ਸਾਧ ਸੰਗਤ ਹੈ ਨੀਕੀ, ਮਿਲ ਸੰਗਤ RAM ਰਵੀਜੈ। ਅੰਤਰ ਰਤਨ ਜਵੇਹਰ ਮਾਣਕ, ਗੁਰ ਕਿਰਪਾ ਤੇ ਲੀਜੈ। ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ, ਹਮ ਕਿਉ ਕਰ ਮਿਲਹਿ ਮਲੀਜੈ। ਨਾਨਕ ਮੇਲ ਮਲਾਏ ਗੁਰ ਪੂਰਾ, ਜਨ ਕੋ ਪੂਰਨ ਦੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਰਮ ਰਾਮੋ ਰਾਮ ਰਵੀਜੈ। ਸਾਧੂ ਸਾਧ ਸਾਧ ਜਨ ਨੀਕੇ, ਮਿਲ ਸਾਧੂ ਹਰ ਰੰਗ ਕੀਜੈ। ਰਹਾਉ। ਜੀ ਜੰਤ ਸਭ ਜਗ ਹੈ ਜੇਤਾ, ਮਨ ਡੋਲਤ ਡੋਲ ਕਰੀਜੈ। ਕਿਰਪਾ ਕਿਰਪਾ ਕਰ ਸਾਧ ਮਲਾਵਹੁ, ਜਗ ਥੰਮਨ ਕੋ ਥੰਮ ਦੀਜੈ। ਬਸੁਦਾ ਤਲੈ ਤਲੈ ਸਭ ਉਪਰ, ਮਿਲ ਸਾਧੂ ਚਰਨ ਰੁਲੀਜੈ। ਅਤਿ ਊਤਮ ਅਤਿ ਊਤਮ ਹੋਵੋ, ਸਭ ਸਿਸ਼ਟ ਚਰਨ ਤਲ ਦੀਜੈ। ਗੁਰਮੁਖ ਜੋਤ ਭਲੀ ਸਿਵ ਨੀਕੀ, ਆਨ ਪਾਣੀ ਸਕਤ ਭਰੀਜੈ। ਮੈਨ ਦੰਤ ਨਿਕਸੇ ਗੁਰ ਬਚਨੀ, ਸਾਰ ਚਬ ਚਬ ਹਰ ਰਸ ਪੀਜੈ। RAM ਨਾਮ ਅਨਗ੍ਰਹੁ ਬਹੁ ਕੀਆ, ਗੁਰ ਸਾਧੂ ਪੁਰਖ ਮਲੀਜੈ। ਗੁਣ RAM ਨਾਮ ਬਿਸਥੀਰਨ ਕੀਏ, ਹਰ ਸਗਲ ਭਵਨ ਜਸ ਦੀਜੈ। ਸਾਧੂ ਸਾਧ ਸਾਧ ਮਨ ਪ੍ਰੀਤਮ, ਬਿਨ ਦੇਖੇ ਰਹਿ ਨਾ ਸਕੀਜੈ। ਜਿਉ ਜਲ ਮੀਨ ਜਲੰ ਜਲ ਪ੍ਰੀਤ ਹੈ, ਖਿਨ ਜਲ ਬਿਨ ਫੂਟ ਮਰੀਜੈ। ਮਹਾ ਅਭਾਗ ਅਭਾਗ ਹੈ ਜਿਨ ਕੇ, ਤਿਨ ਸਾਧੂ ਧੂਰ ਨਾ ਪੀਜੈ। ਤਿੰਨਾ ਤਿਸਨਾ ਜਲਤ ਜਲਤ ਨਹੀਂ ਬੂਝੈ, ਡੰਡ ਧਰਮ ਰਾਏ ਕਾ ਦੀਜੈ। ਸਭ ਤੀਰਥ ਵਰਤ ਜਗ ਪੁੰਨ ਕੀਏ, ਹਿਵੈ ਗਾਲ ਗਾਲ ਤਨ ਸੀਜੈ। ਅਤੁੱਲਾ ਤੋਲ RAM ਨਾਮ ਹੈ ਗੁਰਮਤਿ, ਕੋ ਪੁਜੈ ਨਾ ਤੋਲਤ ਲੀਜੈ। ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਣਹਿ, ਜਨ ਨਾਨਕ ਸਰਨ ਪਰੀਜੈ। ਤੂੰ ਜਲ ਨਿਦ ਮੀਨ ਹਮ ਤੇਰੇ, ਕਰ ਕਿਰਪਾ ਸੰਗ ਰਖੀਜੈ।